ਅਸੀਂ ਸਾਡੇ ਪਿੰਡ ਇੱਕ ਜਨਾਨੀ ਆ, ਦੇਹ ਵਪਾਰ ਦਾ ਕੰਮ ਕਰਦੀ, ਉਹਨੂੰ ਘੱਟ ਤੋਂ ਘੱਟ ਦਸ ਵਾਰੀ ਮੈਂ ਵਾਰਨਿੰਗ ਦੇ ਚੁੱਕੀ ਸੀ। ਵਾਰਨਿੰਗ ਕਰਨ ਤੋਂ ਬਾਅਦ ਵੀ ਔਰ ਸਾਰਾ ਪਿੰਡ ਉਹ ਤੋਂ ਦੁਖੀ ਸੀ, ਧੀਆਂ ਭੈਣਾਂ ਦੁਖੀ ਸੀ, ਔਰ ਅਸੀਂ ਉਹਨੂੰ ਉੱਦਣ ਰੰਗੀ ਹੱਥੀਂ ਫੜਿਆ। ਰੰਗੀ ਹੱਥੀਂ ਜਦੋਂ ਫੜਿਆ ਤੇ ਬੁਰਾ ਭਲਾ ਵੀ ਬੋਲ ਰਹੇ ਸੀ ਉਹ। ਜਿਹੜਾ ਨਾਲ ਜੈਂਟਸ ਸੀ, ਅਸੀਂ ਉਹਨੂੰ ਪੁੱਛਿਆ ਕੀ ਕਰਨ ਆਇਆ, ਪਹਿਲਾਂ ਕੁਛ ਬੋਲੀ ਗਿਆ। ਉਸ ਤੋਂ ਬਾਅਦ ਜਦੋਂ ਉਹਨੇ ਸਾਨੂੰ ਕਹਿੰਦਾ ਮਾਫੀ ਦੇ ਦਿਓ, ਅਸੀਂ ਛੱਡ ਦਿੱਤਾ। ਅਸੀਂ ਸਾਰੇ ਪਿੰਡ ਦਿਆਂ ਨੇ ਸੋਚਿਆ ਚਲੋ ਛੱਡ ਦਿੰਦੇ ਹਾਂ, ਮਾਫ ਕਰ ਦਿੰਦੇ। ਮਾਫ ਕਰਨ ਤੋਂ ਬਾਅਦ ਮੈਨੂੰ ਕਹਿੰਦਾ ਬਹੁਤ ਗਲਤ ਬੋਲਿਆ, ਮੇਰਾ ਕੀ ਪੱਟ ਲਿਆ। ਜਦੋਂ ਮੈਨੂੰ ਉਹਨੇ ਇਹ ਗੱਲ ਕਹੀ, ਮੈਂ ਬਰਦਾਸ਼ਤ ਨਹੀਂ ਕੀਤਾ ਅਤੇ ਮੈਂ ਉਹਨੂੰ ਕੁੱਟਣਾ ਸ਼ੁਰੂ ਕੀਤਾ। ਔਰ ਸਾਡੇ ਪਿੰਡੋਂ ਲੇਡੀਜ਼ ਲਿਜਾਂਦਾ, ਕਹਿੰਦਾ ਮੈਂ ਮਤਲਬ ਗਲਤ ਕੰਮ ਕਰਦਾ, ਉਹ ਪੈਸੇ ਦਿੰਦਾ, ਉਹ ਆਪ ਕਬੂਲ ਕੀਤਾ ਉਹਨਾਂ ਨੇ। ਦੇਖੋ, ਮੈਂ ਉਹਨੇ ਗਲਤ ਕੰਮ ਕੀਤਾ, ਮੈਂ ਆਪਣੇ ਪਿੰਡ ਦਿਆਂ ਨੂੰ ਨਾਲ ਲੈ ਕੇ ਜਾਊਂਗੀ, ਮੈਂ ਆਪਣਾ ਦਰਖਾਸਤ ਵਗੈਰਾ ਕਰੂੰਗੀ, ਆਪਣਾ ਪੱਖ ਰੱਖੂੰਗੀ ਔਰ ਪਿੰਡ ਵੀ ਰੱਖੂਗਾ ਇਸ ਚੀਜ਼ ਦਾ ਪੱਖ ਕਿ ਮੈਡਮ ਨੇ ਗਲਤ ਕੀਤਾ। ਮੈਂ ਮੌਕਾ ਮੈਂ ਅੱਜ ਨਹੀਂ ਜੇ ਕੱਲ੍ਹ ਵੀ ਕੋਈ ਪਿੰਡ 'ਚ ਕੰਮ ਕਰੂਗਾ, ਮੈਂ ਗਲਤ ਕੰਮ ਨਹੀਂ ਹੋਣ।